Makhan Shah Lubana ਜੀ ਗੁਰੂ ਘਰ ਦੇ ਪ੍ਰੇਮੀ ਸਿੱਖ ਸਨ। ਉਹਨਾਂ ਦਾ ਕੰਮ ਵਪਾਰ ਦਾ ਸੀ। ਉਹਨਾਂ ਦਾ ਵਪਾਰ ਦੂਰ ਦੂਰ ਤੱਕ ਫੈਲਿਆ ਹੋਇਆ ਸੀ। ਉਹ ਜਦੋਂ ਵੀ ਘਰੋਂ ਨਿਕਲਦੇ ਤਾਂ ਸਤਿਗੁਰੂ ਅੱਗੇ ਅਰਦਾਸ ਕਰਕੇ ਨਿਕਲਦੇ ਸਨ। ਇਸ ਵਾਰ ਜਦੋਂ ਉਹ ਵਪਾਰ ਕਰਨ ਲਈ ਸਮੁੰਦਰ ਦੇ ਰਸਤੇ ਜਾ ਰਹੇ ਸਨ ਤਾਂ ਉਹਨਾਂ ਦਾ ਜਹਾਜ਼ ਭਿਆਨਕ ਸਮੁੰਦਰੀ ਤੂਫਾਨ ਵਿੱਚ ਘਿਰ ਜਾਂਦਾ ਹੈ। ਹਰ ਪਾਸੇ ਭਿਆਨਕ ਤੂਫਾਨ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸ ਮੁਸ਼ਕਲ ਦੀ ਘੜੀ ਵਿੱਚ ਮੱਖਣ ਸ਼ਾਹ ਲੁਬਾਣਾ ਜੀ ਡੋਲੇ ਨਹੀਂ। ਉਹਨਾਂ ਸਤਿਗੁਰੂ ਜੀ ਦਾ ਓਟ ਤੇ ਆਸਰਾ ਲੈ ਕੇ ਅਰਦਾਸ ਕੀਤੀ ਕਿ ਹੇ ਸੱਚੇ ਪਾਤਸ਼ਾਹ, ਮੈਨੂੰ ਇਸ ਭਿਆਨਕ ਤੂਫਾਨ ਤੋਂ ਕੱਢੋ, ਮੇਰੇ ਡੁੱਬਦੇ ਹੋਏ ਬੇੜੇ ਨੂੰ ਪਾਰ ਲਗਾਓ। ਮੈਂ ਤੁਹਾਡੇ ਦਰ ਤੇ ਆ ਕੇ 500 ਮੋਹਰਾਂ ਦੀ ਭੇਟਾ ਅਰਦਾਸ ਵਜੋਂ ਚੜ੍ਹਾਵਾਂਗਾ। ਸਤਿਗੁਰੂ ਦੇ ਦਰ ਤੇ ਅਰਦਾਸ ਪ੍ਰਵਾਨ ਹੋਈ ਤੇ ਉਹਨਾਂ ਦਾ ਡੁੱਬਦਾ ਹੋਇਆ ਬੇੜਾ ਜਿਹੜਾ ਹੈ, ਉਹ ਕਿਨਾਰੇ ਤੇ ਲੱਗ ਜਾਂਦਾ ਹੈ। ਜੋ ਤੂਫਾਨ ਚੜ੍ਹ ਕੇ ਆਇਆ ਸੀ, ਉਹ ਅਚਾਨਕ ਸ਼ਾਂਤ ਹੋ ਜਾਂਦਾ ਹੈ। ਮੱਖਣ ਸ਼ਾਹ ਲੁਬਾਣਾ ਜੀ ਜਦੋਂ ਪੰਜਾਬ ਵਿੱਚ ਆਉਂਦੇ ਹਨ ਤਾਂ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਅਜੇ ਤੱਕ ਸਤਿਗੁਰੂ ਨਾਨਕ ਦੇਵ ਜੀ ਦੀ ਨੌਵੀਂ ਜੋਤ ਪ੍ਰਗਟ ਨਹੀਂ ਹੋਈ ਹੈ। ਕਿਸੇ ਨੂੰ ਇਸ ਗੱਲ ਦਾ ਪਤਾ ਨਹੀਂ ਹੈ ਕਿ ਅਗਲਾ ਗੁਰੂ ਕੌਣ ਹੋਵੇਗਾ, ਕਿਉਂਕਿ ਜਦੋਂ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਜੋਤੀ ਜੋਤ ਸਮਾਏ ਸਨ ਤੇ ਉਹਨਾਂ ਨੇ ਸਿਰਫ ਸੰਕੇਤ ਕੀਤਾ ਸੀ ਕਿ ਅਗਲਾ ਗੁਰੂ ਬਾਬਾ ਬਕਾਲਾ ਵਿਖੇ। ਸੋ ਅਜੇ ਤੱਕ ਕਿਸੇ ਨੂੰ ਇਸ ਗੱਲ ਦਾ ਪਤਾ ਨਹੀਂ ਸੀ ਕਿ ਅਗਲਾ ਗੁਰੂ ਕੌਣ ਹੋਵੇਗਾ। ਹੁਣ ਮੱਖਣ ਸ਼ਾਹ ਲੁਬਾਣਾ ਜੀ ਦਾ ਕੰਮ ਸੀ ਕਿ ਸੱਚੇ ਗੁਰੂ ਨੂੰ ਪ੍ਰਗਟ ਕਰਨਾ। ਮੱਖਣ ਸ਼ਾਹ ਲੁਬਾਣਾ ਜੀ ਜਦੋਂ ਬਾਬਾ ਬਕਾਲਾ ਵਿਖੇ ਆਉਂਦੇ ਹਨ ਤਾਂ ਉਹ ਦੇਖਦੇ ਹਨ ਕਿ ਹਰ ਪਾਸੇ 22 ਜਿਹੜੇ ਹਨ ਉਹ ਗੁਰੂ ਬੈਠੇ ਹੋਏ ਹਨ, 22 ਗੁਰੂ ਬਣ ਕੇ ਬੈਠੇ ਹਨ ਤੇ ਉਹ ਆਪਣੇ ਆਪ ਨੂੰ ਸਤਿਗੁਰੂ ਨਾਨਕ ਦੇਵ ਜੀ ਦੀ ਨੌਵੀਂ ਜੋਤ ਦੱਸਦੇ ਹਨ। ਹੁਣ ਮੱਖਣ ਸ਼ਾਹ ਲੁਬਾਣਾ ਜੀ ਨੇ ਹਰ ਇੱਕ ਅੱਗੇ ਦੋ ਦੋ ਮੋਹਰਾਂ ਰੱਖਣੀਆਂ ਸ਼ੁਰੂ ਕਰ ਦਿੱਤੀਆਂ। ਉਹਨਾਂ ਨੇ ਸੋਚਿਆ ਕਿ ਜੋ ਸੱਚਾ ਗੁਰੂ ਹੋਵੇਗਾ, ਉਹ ਆਪਣੀ ਅਰਦਾਸ ਆਪ ਹੀ ਮੰਗ ਲਵੇਗਾ, ਪਰ ਕਿਸੇ ਨੇ ਵੀ ਇਸ ਗੱਲ ਦਾ ਜ਼ਿਕਰ ਨਹੀਂ ਕੀਤਾ। ਹੁਣ ਉਹਨਾਂ ਨੇ ਪੁੱਛਿਆ ਕਿ ਕੋਈ ਹੋਰ ਵੀ ਹੈ ਇਸ ਪਿੰਡ ਵਿੱਚ? ਤਾਂ ਕਿਸੇ ਨੇ ਦੱਸਿਆ ਕਿ ਪਿੰਡ ਦੇ ਵਿੱਚ ਇੱਕ ਹੋਰ ਸਿੱਖ ਹੈ ਜਿਹੜਾ ਲੰਬੇ ਸਮੇਂ ਤੋਂ ਭਗਤੀ ਵਿੱਚ ਲੀਨ ਹੈ। ਉਹ ਕਿਸੇ ਨਾਲ ਵੀ ਮਿਲਦੇ ਨਹੀਂ ਹਨ ਤੇ ਨਾ ਹੀ ਜ਼ਿਆਦਾ ਕਿਸੇ ਨਾਲ ਗੱਲਬਾਤ ਕਰਦੇ ਹਨ। ਹੁਣ ਮੱਖਣ ਸ਼ਾਹ ਲੁਬਾਣਾ ਜੀ ਉਸ ਕਮਰੇ ਦੇ ਲਾਗੇ, ਉਸ ਮਕਾਨ ਦੇ ਲਾਗੇ ਪੁੱਜ ਕੇ ਦੋ ਮੋਹਰਾਂ ਰੱਖ ਕੇ ਮੱਥਾ ਟੇਕਦੇ ਹਨ ਤੇ ਅੰਦਰੋਂ ਸਤਿਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਹਨ ਕਿ ਜਦੋਂ ਮੁਸ਼ਕਲ ਵਿੱਚ ਸੀ, ਜਦੋਂ ਲੋੜ ਸੀ ਤੇ ਉਦੋਂ 500 ਮੋਹਰਾਂ ਕਹੀਆਂ ਸਨ ਤੇ ਹੁਣ ਆਪਣਾ ਕੰਮ ਨਿਕਲ ਗਿਆ ਤੇ ਦੋ ਮੋਹਰਾਂ ਤੇ ਆ ਗਿਆ ਹੈ। ਤਾਂ ਮੱਖਣ ਸ਼ਾਹ ਲੁਬਾਣਾ ਜੀ ਦੀ ਖੁਸ਼ੀ ਦਾ ਕੋਈ ਠਿਕਾਣਾ ਨਹੀਂ ਸਨ। ਉਹਨਾਂ ਨੂੰ ਪਤਾ ਲੱਗ ਗਿਆ ਕਿ ਇਹੀ ਸੱਚੇ ਗੁਰੂ ਹਨ, ਕਿਉਂਕਿ ਜੋ ਅਰਦਾਸ ਕੀਤੀ ਉਹ ਸੱਚੇ ਗੁਰੂ ਅੱਗੇ ਕੀਤੀ ਸੀ ਤੇ ਉਹਨਾਂ ਨੂੰ ਹੀ ਪਤਾ ਸੀ। ਸੋ ਮੱਖਣ ਸ਼ਾਹ ਲੁਬਾਣਾ ਜੀ ਬਹੁਤ ਖੁਸ਼ੀ ਵਿੱਚ ਆ ਕੇ ਕੋਠੇ ਤੇ ਚੜ੍ਹ ਕੇ ਆਪਣੇ ਆਪ ਰੌਲਾ ਪਾਣਾ ਸ਼ੁਰੂ ਕਰ ਦਿੱਤਾ ਕਿ ਗੁਰੂ ਲਾਧੋ ਰੇ। ਉਹਨਾਂ ਨੇ ਸਤਿਗੁਰੂ ਨਾਨਕ ਦੇਵ ਜੀ ਦੀ ਨੌਵੀਂ ਜੋਤ ਗੁਰੂ ਤੇਗ ਬਹਾਦਰ ਸਾਹਿਬ ਨੂੰ ਪ੍ਰਗਟ ਕਰ ਦਿੱਤਾ ਸੀ। ਇਸ ਤਰ੍ਹਾਂ ਸਤਿਗੁਰੂ ਨਾਨਕ ਦੇਵ ਜੀ ਦੀ ਨੌਵੀਂ ਜੋਤ ਪ੍ਰਗਟ ਹੋਈ ਤੇ ਮੱਖਣ ਸ਼ਾਹ ਲੁਬਾਣਾ ਜੀ ਦੀ